ਇਹ ਸਟੇਟਮੈਂਟ ਹੈ ਜਿਹੜਾ ਦਿੱਤਾ ਗਿਆ ਹੈ। ਪਾਤਸ਼ਾਹ ਦੋ ਜਿਹੜਾ ਬਾਰੇ ਤੁਹਾਨੂੰ ਇਨਫੋਰਮ ਕਰਨ ਵਾਸਤੇ ਇੱਥੇ ਪ੍ਰੈਸ ਨੂੰ ਸੱਦਾ ਦਿੱਤਾ ਗਿਆ ਕਿ ਸਿਵਲ ਲਾਈਨ ਦਾ ਮਕਦਮਾ ਦੇਖੀ ਚੱਲ ਰਿਹਾ ਹੈ। ਸਿਵਲ ਲਾਈਨ ਆਣੇ ਚ ਇਨਫੋਰਮੇਸ਼ਨ ਆਈ ਸੀ ਕਿ ਐਸਆਈ ਬੂਟਾ ਸਿੰਘ ਦੀ ਟੀਮ ਕੋਲ ਮੁਖਰੀ ਹੋਈ ਸੀ ਜੀ ਐਸਐਸਯੂ ਦੇ ਲਾਈਨ ਦੇ ਸੁਪਰਵਾਈਜ਼ਰ ਦੇ ਅੰਡਰ ਇੱਕ ਬੰਦਾ ਹੈਗਾ ਜਿਹਦਾ ਨਾਮ ਹੈਗਾ ਊਕਾਰ ਸਿੰਘ ਇਹ ਤੇ ਰੇਡ ਕੀਤੀ ਜਾਵੇ ਤੇ ਉਧਰ ਮੂਵਮੈਂਟ ਪਾਦ ਦਾ ਸਰਵਲ ਪ੍ਰਸ਼ੇਲ ਜਦੋਂ ਆਪ ਲੋਗੋ ਵੀ ਕਰਕੇ ਦੇ ਦਿੱਤੇ ਚੈੱਕੀ ਤਾਜ਼ਾ ਵੇਖੋ ਤੇਰੇ ਕੋਲ ਹੈਵੀ ਰਿਕਵਰੀ ਹੋਲਾ ਤਰ ਵਿੱਚ ਉਸ ਤੇ ਲੜੀ ਵਿੱਚ ਜਦੋਂ ਨਾਕਾਬੰਦੀ ਕੀਤੀ ਗਈ ਤੇ ਇਹਦੀ ਚੈਕਿੰਗ ਕੀਤੀ ਗਈ ਡੀਐਸਪੀ ਸਿਟੀ ਵੱਲੋਂ ਉਹਦੇ ਵਿੱਚ ਸਾਡੇ 3 ਕਿਲੋ ਜਿਹੜੀ ਸਮੈਕ ਰਿਕਵਰ ਹੋਈ ਹੈ ਤੇ ਨਾਲ ਹੀ 6 ਲੱਖ 50 ਹਜ਼ਾਰ ਦੀ ਡਰਗ ਵੀ ਰਿਕਵਰ ਹੋਈ ਇਹ ਸਾਡੇ ਕੋਲ ਪਹਿਲਾਂ ਵੀ ਇਨਫੋਰਮੇਸ਼ਨ ਸੀਓਸ ਇਨਫੋਰਮੇਸ਼ਨ ਤੇ ਐਕਟ ਕਰਦੇ ਹੋਏ ਰਿਕਵਰੀ ਕੀਤੀ ਗਈ ਹੈ ਅਸ ਪਰ ਮਾਈ ਇਨਫੋਰਮੇਸ਼ਨ ਹਜੇ ਤੱਕ ਪਟਿਆਲਾ ਦੀ ਹੈਵੀਐਸਟ ਰਿਕਵਰੀ ਹੈ ਸਵੈਕ ਸੋ ਇਹਦੇ ਤੇ ਅਸੀਂ ਅੱਗੇ ਵੀ ਕੰਮ ਕਰਦੇ ਹੋਏ ਜਿਹੜੇ ਇਹਦੇ ਕੋਲੋਂ ਲੈ ਕੇ ਜਾਂਦੇ ਸੀ ਸਮਾਨ ਵਗੈਰਾ ਪਟਿਆਲਾ ਸ਼ਹਿਰ ਪਟਿਆਲਾ ਦੇ ਵਿੱਚ ਸਪਲਾਈ ਕਰਦੇ ਸੀ ਤੇ ਲੋਕੀ ਪੰਜਾਬ ਦੇ ਬਾਹਰੋਂ ਕਿ ਸੈਕਸ ਸਪਲਾਈ ਕਰਦੇ ਸੀ ਉਹਨਾਂ ਨੂੰ ਵੀ ਨਾਮਿਨੇਟ ਕਰਾਂ ਤੇ ਜੇ ਇਹ ਲੈ ਕੇ ਕਿੱਥੋਂ ਆਉਂਦਾ ਸੀ ਉਹ ਬੈਕਵਰਡ ਲਿੰਕੇਜ ਐਕਸਪਲੋਰ ਕਰਦੇ ਹੋਏ ਉਹਨਾਂ ਨੂੰ ਵੀ ਨਾਮਿਨੇਟ ਕਰਾਂ ਇਹ ਜ਼ਿਕਰ ਵੀ ਉਹ ਕਹਿੰਦੇ ਛੇੜ ਕਿ ਇਹ ਬੰਦਾ ਜਿਹੜਾ ਹੈ ਅਲਾਵਾ ਪੁਲਿਸ ਦਾ ਬਿਦੂਸੀ ਦਾ ਐਸ.ਪੀ. ਦਰਜਾ 2021 ਦਾ ਮਕਦਮਾ ਇਹਦੇ ਦਰਜਾ 150 ਲੈ ਕੇ 805 ਗ੍ਰਾਮ ਸਮੈਕ ਦੀ ਬਰਾਮਦਗੀ ਹੋਈ ਸੀ ਜਿਹਦੇ ਵਿੱਚ ਪੀ.ਓ.ਏ ਇਸ ਤੋਂ ਇਲਾਵਾ ਇੱਕ ਹੋਰ ਪਰਚਾ ਇਹਦੇ ਦਰਜਾ ਉਹ ਵੀ ਕੁਰਕ ਖੇਤਰ ਦਾ ਹੀ ਹੈ ਉਹ 2016 ਦਾ ਸੋ ਇਹ ਤੀਜਾ ਮਕਦਮਾ ਇਹ ਤੇ ਦਰਜ ਹੋਇਆ ਹਰਿਆਣਾ ਦਾ ਪੀ.ਓ.ਵੀ ਅਰੈਸਟ ਹੋਇਆ ਤੇ ਨਾਲ 3.5 ਕਿਲੋ ਸਮੈਕ ਤੇ ਕਬਲੀ ਹੋਈ ਹੈ ਤੇ 6 ਲੱਖ ਡਰੱਗ ਮਨੀ ਰਿਕਵਰ ਪਈ ਹੈ ਦੂਜਾ ਮੁਕਦਮਾ ਜਿਹੜਾ ਹੈਗਾ ਉਹ ਕਤਵਾਲੀ ਦਾ ਇਹਦੇ ਚ ਪੁਰਾਣਾ ਇੱਕ 13 ਜੂਨ 2024 ਨੂੰ ਕਤਲ ਹੋਇਆ ਸੀ ਉਹਦੇ ਚ ਇੱਕ ਮੁਲਜ਼ਮ ਸੀਗਾ ਲੋੜਿੰਦਾ ਉਹਨੂੰ ਅਰੈਸਟ ਕੀਤਾ ਗਿਆ ਤੇ ਉਹਦੇ ਕੋਲੋਂ ਵੀ ਦੋ ਵੈਪਨ ਰਿਕਵਰ ਹੋਏ ਨੇ ਇੱਕ ਰਿਵਾਲਵਰ ਰਿਕਵਰ ਹੋਇਆ 32 ਬੋਰ ਦਾ ਨਾਲ ਚਾਰ ਜ਼ਿੰਦਾ ਕਾਰਤੂਸ ਨੇ ਤੇ ਇੱਕ 315 ਬੋਰ ਦਾ ਉਹਦੇ ਤੋਂ ਵੀ ਰਿਕਵਰ ਹੋਇਆ ਨਾਲ ਦੋ ਜ਼ਿੰਦਾ ਕਾਰਤੂਸ ਨੇ ਇਹ ਜਿਹੜਾ ਬੰਦਾ ਰਾਜਨ ਧਾਲੀਵਾਲ ਇਹ ਤੇ ਟੋਟਲ 9 ਮੁਕਦਮੇ ਦਰਜ ਨੇ ਪਹਿਲਾਂ ਜਿਹੜਾ ਕਤਲ ਦਾ ਮੁਕਦਮਾ 2024 ਦਾ 13 ਜੂਨ ਦਾ ਜਿਹੜਾ ਟਾਰੀ ਮਰਡਰ ਕੇਸ ਹੈ ਉਹਦੇ ਵਿੱਚ ਇਹਨੂੰ ਅਰੈਸਟ ਕੀਤਾ ਗਿਆ ਨਾਲ ਤੇ ਨਾਲ ਜਿਹੜੇ ਵੈਪਨ ਰਿਕਵਰ ਹੋਏ ਉਹਦਾ ਫਰੈਸ਼ ਪਰਚਾ ਦਰਜ ਕਰਕੇ ਉਹਦੇ ਤੇ ਕਾਰਵਾਈ ਕੀਤੀ ਗਈ ਸੋ ਦੋਨੋਂ ਮੁਕਦਮੇ ਬੜੇ ਇੰਪੋਰਟੈਂਟ ਨੇ ਇੱਕ ਤਾਂ ਆਲਮੋਸਟ 8 ਮਹੀਨੇ ਤੋਂ ਇਹ ਬੰਦਾ ਭਗੌੜਾ ਸੀਗਾ ਜਿਹਨੂੰ ਅਰੈਸਟ ਕੀਤਾ ਗਿਆ ਦੂਜਾ ਜਿਵੇਂ ਮੈਂ ਦੱਸਿਆ ਕਿ ਅੱਜ ਤੱਕ ਦੀ ਹੈਵੀਐਸਟ ਰਿਕਵਰੀ ਹੈ ਪਟਿਆਲਾ ਦੀ ਜਿਹਦੇ ਵਿੱਚ 3.5 ਕਿਲੋ ਸਮੈਕ ਰਿਕਵਰ ਕੀਤੀ ਸਾਰੇ ਜਿਹੜੇ ਬੰਦਾ ਹੈਗਾ ਇਸ ਦੇ ਨਾਲ ਹੋਰ ਵੀ ਇਹ ਸਮੈਕ ਵੇਚਣ ਵਾਲੇ ਦੇ ਨਾਲ ਜਿਹੜੇ ਕਿ ਉਹ ਸ਼ਹਿਰ ਦੇ ਵਿੱਚ ਜਿਹੜੇ ਸਪਲਾਈ ਕਰਦੇ ਹੋਣਗੇ ਉਹ ਸਾਰਾ ਇਨਵੈਸਟੀਗੇਸ਼ਨ ਚਾਹੂਗਾ ਕਿ ਕਿੰਨੋਂ ਕਿੰਦੋਂ ਇਹ ਸਪਲਾਈ ਕਰਦਾ ਸੀ ਕਿਹੜੇ ਕਿਹੜੇ ਬੰਦੇ ਨੇ ਜਿਨ੍ਹਾਂ ਦੇ ਥਰੂ ਸਪਲਾਈ ਕਰਦਾ ਸੀ ਬਿਕਾਜ਼ ਸਾਡੇ 3.5 ਕਿਲੋ ਸਮੈਕ ਕਾਫੀ ਹੈਵੀ ਰਿਕਵਰੀ ਇਸ ਲਈ ਸੋ ਇਹਨੇ ਜ਼ਰੂਰ ਅੰਦੇ ਬੰਦੇ ਰੱਖੇ ਹੋਣਗੇ ਅੱਗੇ ਜਿਹੜੇ ਅੱਗੇ ਸਪਲਾਈ ਕਰਦੇ ਆ ਛੋਟੀ ਕੁਆਟਿਟੀ ਸਪਲਾਈ ਕਰਦੇ ਹੋਣਗੇ ਉਹਨਾਂ ਸਾਰਿਆਂ ਤੇ ਐਕਸ਼ਨ ਲਵਾਂਗੇ ਸਾਰੇ ਤਫਤੀਸ਼ ਤੇ ਸਰ ਇਹ ਸਮਝ ਕਿੰਨੇ ਸੀ ਇਸ ਮੈਕ ਸਪਲਾਈ ਕਰਨ ਵਾਸਤੇ ਆਇਆ ਸੀ ਪਟਿਆਲਾ ਜਾਂ ਇਹਨੇ ਇੱਧਰ ਜਾਣਾ ਸੀ ਮੇਕ ਸੀ ਹਜੇ ਤੱਕ ਸਾਡੇ ਕੋਲ ਜਿਹੜੀ ਇਨਫੋਰਮੇਸ਼ਨ ਸੀਗੀ ਇਹਦੇ ਮੂਵਮੈਂਟ ਬਾਰੇ ਸੀ ਸੋ ਹਜੇ ਅਰੈਸਟ ਕੀਤਾ ਹੈ ਅਰੈਸਟ ਕਰਕੇ ਰਿਮਾਂਡ ਲੈ ਕੇ ਤਫਤੀਸ਼ ਹੋਊਗੀ ਫਿਰ ਕਲੀਅਰ ਹੋਊਗਾ ਸਰ ਸਰ ਕਿੱਥੋਂ ਲੈਣ ਵਾਲਾ ਜੀ ਉਹਨਾਂ ਆ ਰਿਹਾ ਇੱਥੇ ਯਾ ਤੂੰ ਜਿਹੜੀ ਹਜੇ ਤੱਕ ਸਾਨੂੰ ਪਤਾ ਲੱਗਾ ਹੈ ਕਿ ਇਹ ਪੰਜਾਬ ਤੋਂ ਬਾਹਰੋਂ ਕਿਧਰੋਂ ਲੈ ਕੇ ਆਇਆ ਸੀ ਹਜੇ ਪਿੰਨ ਪੁਆਇੰਟ ਕਰਨਾ ਬਾਕੀ ਹੈ ਕਿ ਕਿੱਥੋਂ ਲੈ ਕੇ ਆਇਆ ਸੀ ਕਿਟਰੀ ਮੈਨੂਫੈਕਚਰਿੰਗ ਵੈਰ ਆ ਉਹ ਜੀ ਸਾਰਾ ਕਲੀਅਰ ਕਰਾਂਗੇ ਸਟੇ ਜਾਣਾ ਜੀ ਉਸ ਤੋਂ ਬਾਅਦ ਲਗਾਤਾਰ ਇਹ ਇਸੇ ਕੰਟੀਨਿਊ ਸੀਗਾ 2021 ਦਾ ਪੁਰਾਣਾ ਮੁਕੱਦਮਾ ਜਿਹੜਾ ਕੁਰੂਖੇਤਰ ਦਾ ਹੈਗਾ ਉਹਦੇ ਚ ਪੀਓ ਸੀਗਾ ਪਿਛਲੇ ਆਲਮੋਸਟ 2 ਸਾਲ ਤੋਂ 2 ਟਾਈਮ ਤੋਂ ਕੋਈ ਮਾਰਕੀਟ ਵੈਲਿਊ ਦੱਸੋ ਕੋਈ ਨਹੀਂ ਮਾਰਕੀਟ ਵੈਲਿਊ ਇਹਦੀ ਕੋਈ ਉਹ ਜੀ ਡਿਸਾਈਡਡ ਨਹੀਂ ਹੈਗੀ ਉਹ ਚੇਂਜ ਹੁੰਦੀ ਰਹਿੰਦੀ ਹੈ ਸਾ ਮਾਰਕੀਟ ਵੈਲਿਊ ਇਹ ਨਹੀਂ ਲੀਤ ਨਹੀਂ ਸੀ ਡੇਵਲਪ ਕਰ ਸਕਦਾ ਕਿੱਥੋਂ ਦਾ ਰਹਿਣ ਵਾਲਾ ਇਹ ਕੁਰੂਖੇਤਰ ਦਾ ਰਹਿਣ ਵਾਲਾ ਹੈ ਤਰੇ ਜਿਹੜਾ ਕਤਵਾਲੀ ਵਾਲਾ ਮਤਲਬ ਕਰੇ ਕਿਸੇ ਗੈਂਗ ਦੇ ਨਾਲ ਹੀ ਤਾਂ ਹੈ ਕੋਈ ਸੰਬੰਧ ਜਿਹੜੇ ਮੁੰਡਾ ਅਸਰੇ ਸਮੇਂ ਫਿਰਿਆ ਹੈ ਗੈਂਗ ਨਾਲ ਅਸੀਂ ਐਕਸਪਲੋਰ ਕਰ ਰਹੇ ਹਾਂ ਕਿ ਕਿਸੇ ਗੈਂਗ ਨਾਲ ਇਹਦਾ ਸੰਬੰਧ ਹੈ ਕਿ ਨਹੀਂ ਬਟ ਹਜੇ ਤੱਕ ਜਿਹੜਾ ਕਿਉਂਕਿ ਤਾਰੀ ਮਰਡਰ ਕੇਸ 'ਚ ਸਾਡੇ ਕੋਲ ਆਲਮੋਸਟ 15 16 ਬੰਦੇ ਸੀ ਜਿਹੜੇ ਕੌਮਨਿਟ ਹੋਏ ਸੀ ਜੀ ਸੋ ਹੋ ਸਕਦਾ ਇਹਨਾਂ ਨੇ ਮੇਚ ਕੇ ਕਿਸੇ ਗੈਂਗ ਦੇ ਬਿਹਾਫ ਤੇ ਕੰਮ ਕੀਤਾ ਹੋ ਉਹ ਸਾਰਾ ਤਫतीश ਚ ਕਲੀਅਰ ਹੋ ਗਿਆ ਸਾਰੇ ਇੱਥੇ ਪਟਿਆਲੇ ਸਪਲਾਈ ਦਾ ਨਾ ਅਸੀਂ ਕਿਵੇਂ ਅਸੀਂ ਨਹੀਂ ਜਿਵੇਂ ਮੈਂ ਦੱਸਿਆ ਸੀ ਸਾਡੇ ਕੋਲ ਇਨਫੋਰਮੇਸ਼ਨ ਇਹਦੀ ਮੂਵਮੈਂਟ ਦੀ ਸੀ ਜੀ ਕਿ ਇਹ ਇਧਰ ਜਾ ਰਿਹਾ ਤੇ ਇਹਦੇ ਕੋਲ ਡਰਗਸ ਹੈਗੇ ਅੱਛਾ ਸਰ ਸਵੈਗ ਦੀ ਰਿਕਵਰੀ ਹੋ ਸਕਦੀ ਹੈ ਜੇ ਆਪਾਂ ਲਾਕਾ ਬੰਦੀ ਕਰੀਏ ਜੀ ਉਹਦੇ ਚ ਇਹਦੀ ਰਿਕਵਰੀ ਹੋਈ ਹੈ ਕਿਹਦੇ ਵਾਸਤੇ ਲੈ ਕੇ ਜਾ ਰਿਹਾ ਹੈ ਟ੍ਰਾਂਜ਼ਿਟ ਸੀਗਾ ਵੇਚਣਾ ਸੀ ਉਹ ਸਾਰਾ ਕੁਝ ਬਾਤ ਚੋੜੀਏ ਠੀਕ ਹੈ ਮਾਰਕਟ ਜਿਹੜਾ ਅਰੈਸਟ ਕੀਤਾ ਹੈ ਇਹਦਾ ਕੀਤਾ ਲਿਖਿਆ ਮੋਡਲਿੰਗ ਕਰਦਾ ਮੋਡਲਿੰਗ ਮਤਲਬ ਕਿਸੇ ਇੰਡਸਟਰੀ ਚ ਕਰਦਾ ਸੀ ਔਰ ਕੀ ਇਹਨਾਂ ਦਾ ਕੋਈ ਨਹੀਂ ਜਿਵੇਂ ਕੋਈ ਛੋਟੀਆਂ ਮੂਵੀਜ਼ ਵਗੈਰਾ ਹੋ ਗਈਆਂ ਗਾਣੇ ਵਗੈਰਾ ਹੋ ਗਏ ਉਹਦੇ ਵਿੱਚ ਵੈਪਨ ਨੇ ਕਿਸੇ ਨੂੰ ਸਪਲਾਈ ਕਰਨਾ ਸੀ ਜਾਂ ਕੋਈ ਹੋਰ ਮੋਟੀ ਸੀ ਦਾ ਜੀ ਹਜੇ ਤੱਕ ਕਲੀਅਰ ਨਹੀਂ ਹੈ ਬਟ ਹੋ ਸਕਦਾ ਕੋਈ ਵਾਰਦਾਤ ਕਰਨੀ ਹੋਵੇ ਇਸ ਕਰਕੇ ਵੈਪਨ ਲੈ ਕੇ ਆਇਆ